ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਉਮੀਦ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਜ਼ਰੂਰ ਪਸੰਦ ਆਊਗੀ ਜੀ। ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਵਰਕ ਹੋਇਆ ਜੀ। ਵੈਲਵਟ ਦਾ ਸੂਟ ਹੈ ਜੀ, ਮਾਈਕਰੋ ਵੈਲਵਟ ਦਾ ਇਹ ਸੂਟ ਹੈ ਜੀ। ਨਾਲ ਵੈਲਵਟ ਦੀ ਬਾਟਮ ਹੈ ਪਿਸਤਾ ਕਲਰ ਦੀ। ਬਹੁਤ ਜ਼ਿਆਦਾ ਸੋਹਣਾ, ਨੀਟ ਤੇ ਕਲੀਨ ਕੰਮ ਹੋਇਆ। ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਘੇਰੇ ਦਾ ਡਿਜ਼ਾਈਨ ਬਣਿਆ ਜੀ ਤੇ ਬਹੁਤ ਸੋਹਣਾ ਇਹਦੇ ਨੈਕ ਤੇ ਡਿਜ਼ਾਈਨ ਬਣਿਆ। ਵੈਲਵਟ ਦਾ ਫੈਬਰਿਕ ਆਊਗਾ ਜੀ। ਆਪਾਂ ਇਹਦੇ ਨਾਲ ਦਾ ਪਹਿਲਾਂ ਇੱਕ ਸੂਟ ਪਹਿਲਾਂ ਵੀ ਰੈਡੀ ਕਰਿਆ ਸੀ। ਔਨ ਆਰਡਰ ਇਹ ਸੂਟ ਰੈਡੀ ਹੋਇਆ ਜੀ। ਉਹਦੇ ਉੱਤੇ ਆਪਾਂ ਪਾਕਟ ਦਾ ਡਿਜ਼ਾਈਨ ਬਣਾਇਆ ਸੀ ਜੀ, ਪਰ ਇਹ ਕਸਟਮਰ ਨੇ ਪਾਕਟ ਦਾ ਡਿਜ਼ਾਈਨ ਨਹੀਂ ਬਣਵਾਇਆ, ਓਨਲੀ ਘੇਰਾ ਬਣਵਾਇਆ ਜੀ ਤੇ ਗਲੇ ਤੇ ਡਿਜ਼ਾਈਨ ਬਣਾਇਆ ਤੇ ਆਪਾਂ ਬਾਜੂ ਬਣਾਈ ਹੈ। ਨਾਲ ਬਹੁਤ ਸੋਹਣਾ ਬਾਜੂ ਦਾ ਕੰਮ ਹੋਇਆ ਜੀ। ਫੁੱਲ ਪਾਕਿਸਤਾਨੀ ਸਟਾਈਲ ਦੇ ਵਿੱਚ ਬਾਜੂ ਬਣਾਈ ਹੈ ਆਪਾਂ। 14-15 ਇੰਚ ਤੱਕ ਇਹਦੀ ਬਾਜੂ ਦਾ ਵਰਕ ਹੈ। ਤੁਸੀਂ ਇਹਦੀ ਬਾਜੂ ਜਿੰਨੀ ਮਰਜ਼ੀ ਰੱਖ ਸਕਦੇ ਹੋ, 5-10 ਇੰਚ ਵੀ ਰੱਖ ਸਕਦੇ ਹੋ ਮੂਹਰੀ ਉਹਦੀ ਬਾਜੂ ਦੀ, ਤੇ ਜਿੰਨੀ ਤੁਹਾਡੀ ਚੋਇਸ ਹੈ ਤੁਸੀਂ ਉਸ ਦੇ ਮੁਤਾਬਕ ਆਪਣੇ ਤੋਂ ਵਰਕ ਕਰਵਾ ਸਕਦੇ ਹੋ। ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਜੀ। ਵੈਲਵਟ ਦੇ ਉੱਪਰ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਕਿਉਂਕਿ ਇਹਦੇ ਵਿੱਚ ਜਿਹੜੇ ਰੇਸ਼ੇ ਹੁੰਦੇ ਆ ਉਹਨਾਂ ਨੂੰ ਕਵਰ ਕਰਨਾ ਬਹੁਤ ਮੁਸ਼ਕਿਲ ਆਉਂਦਾ ਜੀ। ਡਬਲ ਟਾਈਮ ਲੱਗਦਾ, ਜੇ ਨੋਰਮਲ ਸੂਟ 'ਤੇ ਘੰਟਾ ਲੱਗਦਾ ਤਾਂ ਇਹਦੇ 'ਤੇ 2 ਘੰਟੇ ਲੱਗ ਜਾਂਦੇ ਆ ਜੀ। ਬਹੁਤ ਸੋਹਣਾ ਅਤੇ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਅਗਲਾ ਸੂਟ ਆਊਗਾ ਜੀ ਪਸ਼ਮੀਨੇ ਦਾ। ਬਹੁਤ ਜ਼ਿਆਦਾ ਸੋਹਣਾ ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਆਊਗਾ ਅਤੇ ਬਿਲਕੁਲ ਡਿਫਰੈਂਟ ਜਿਹਾ ਕਲਰ ਦੇ ਉੱਪਰ ਇਹ ਆਪਾਂ ਸੂਟ ਰੈਡੀ ਕਰਿਆ ਜੀ। ਬਹੁਤ ਜ਼ਿਆਦਾ ਇਹ ਕਲਰ ਅਲੱਗ ਹੈ। ਇਹ ਕਲਰ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਮਿਲਦਾ ਜੀ, ਬਹੁਤ ਰੇਅਰ ਜੇ ਇਹ ਕਲਰ ਆਪਾਂ ਰੈਡੀ ਕਰਵਾਇਆ ਸੀਗਾ ਅਤੇ ਬਹੁਤ ਸੋਹਣਾ ਇਹਦੇ 'ਤੇ ਵਰਕ ਕੀਤਾ ਜੀ। ਇਹ ਆ ਜਾਊਗਾ ਬਾਟਮ ਦੇ ਉੱਪਰ ਵਰਕ ਜੀ। ਇਸ ਤਰ੍ਹਾਂ ਤਿੰਨ ਫੁੱਲ ਬਾਟਮ ਦੇ ਉੱਪਰ ਬਣੇ ਆ ਜੀ ਅਤੇ ਇਹੀ ਆਪਾਂ ਸੇਮ ਫਲਾਵਰ ਬਾਜੂ ਦੇ ਉੱਪਰ ਬਣਾਏ ਆ ਜੀ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ। ਸਾਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਇਹ ਬੂਟਾ ਮਿਲੂਗਾ। ਲੈਂਥ ਦਾ ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਇਹਦੇ ਘੇਰੇ ਦਾ ਨਹੀਂ ਆਊਗਾ। ਤੁਸੀਂ ਆਪਣੀ ਚੋਇਸ ਦੇ ਮੁਤਾਬਕ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਕੋਲੇ ਪੀਸ ਰੈਡੀ ਪਿਆ, ਜੇ ਤੁਸੀਂ ਇਹਨੂੰ ਆਰਡਰ ਕਰਨਾ ਤਾਂ ਆਰਡਰ ਵੀ ਕਰ ਸਕਦੇ ਹੋ। ਇਹਦੇ ਨਾਲ ਆਪਾਂ ਖਾਦੀ ਦਾ ਦੁਪੱਟਾ ਰੈਡੀ ਕਰਿਆ। ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਜੀ। ਇਹਦੇ ਨਾਲ ਆਪਾਂ ਦੁਪੱਟਾ ਖਾਦੀ ਦਾ ਰੈਡੀ ਕਰਿਆ। ਇਹਦੇ 'ਚ ਕੋਈ ਲੈਂਥ ਦਾ ਇਸ਼ੂ ਨਹੀਂ ਜੀ, 45 ਤੱਕ, 40 ਤੋਂ ਲੈ ਕੇ 45 ਤੱਕ ਇਹਦੀ ਲੈਂਥ ਆਰਾਮ ਨਾਲ ਬਣ ਜੂਗੀ ਜੀ। ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ। ਬਾਜੂ, ਗਲਾ ਤੇ ਬਾਟਮ ਤੇ ਇਹ ਵਰਕ ਆਊਗਾ।
ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਸੂਟ ਤੁਹਾਨੂੰ ਜ਼ਿਆਦਾ ਸੋਹਣਾ ਲੱਗਿਆ ਤੇ ਕਿਹੜਾ ਵਰਕ ਤੁਹਾਨੂੰ ਜ਼ਿਆਦਾ ਸੂਟ ਦਾ ਵਧੀਆ ਲੱਗਿਆ। ਤੇ ਉਮੀਦ ਆ ਅੱਜ ਵਾਲੇ ਸੂਟ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ ਕੰਬੀਨੇਸ਼ਨ ਤੇ ਤੁਸੀਂ ਆਪਣੀ ਚੋਇਸ ਦੇ ਮੁਤਾਬਕ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.